ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤਾਂ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਅੱਜ ਜਿਹੜਾ ਆਪਾਂ ਪ੍ਰੋਗਰਾਮ ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਤੇ ਪਿੰਡ ਸਿਰਸੜੀ ਸਿੰਘ ਸਭਾ ਗੁਰਦੁਆਰਾ ਸਵਰਗੀਏ ਸਰਦਾਰ ਸੋਹਣ ਸਿੰਘ ਮੱਲੀ, ਜਥੇਦਾਰ ਬੀਬੀ ਜੋਗਿੰਦਰ ਕੌਰ ਜੀ ਮੱਲੀ, ਉਹਨਾਂ ਦੇ ਗੁਰਦੁਆਰਾ ਸਾਹਿਬ ਇਹ ਪ੍ਰੋਗਰਾਮ ਰੱਖਿਆ ਸੀ ਅੱਜ ਬੱਚਿਆਂ ਦਾ। ਤੇ ਇਹ ਸਾਰੀ ਜਿਹੜੀ ਸੇਵਾ ਉਹ ਮੱਲੀ ਪਰਿਵਾਰ ਵੱਲੋਂ ਕੀਤੀ ਗਈ ਸੀ। ਅਸੀਂ ਸਾਰੇ ਮੱਲੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬੱਚਿਆਂ ਦਾ ਕੱਪੜਿਆਂ ਦਾ ਜਿਹੜਾ ਸਰਦੀ ਵਾਲੇ ਕੱਪੜੇ, ਠੰਡ ਵਾਲੇ ਕੱਪੜੇ ਜਿਹੜੇ ਬੱਚਿਆਂ ਨੂੰ ਦਿੱਤੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹ ਬੱਚਿਆਂ ਨੂੰ ਜਿਹੜਾ ਉਪਰਾਲਾ ਕੀਤਾ। ਔਰ ਸਾਡੀ ਜਿਹੜੀ ਸੰਸਥਾ ਕਿ ਸਾਡੇ ਨਾਲ ਜਿੰਨੇ ਵੀ ਐਨ ਆਰ ਆਈ ਵੀਰ ਔਰ ਫਰੈਂਡ ਸਰਕਲ ਦੇ ਵਿੱਚੋਂ ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਵੀਰ ਵਿਧਵਾ ਭੈਣਾਂ ਨੂੰ, ਵਿਧਵਾ ਮਾਵਾਂ ਨੂੰ ਜਾਂ ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਜਿਹੜੀ ਇਹ ਰਾਸ਼ਨ ਦੀ ਸੇਵਾ ਕਰ ਰਹੇ ਨੇ। ਤੇ ਅੱਜ ਉਸੇ ਤਹਿਤ ਹੀ ਚੱਲਦੇ ਹਾਂ, ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੇ ਸਿਧਾਂਤਾਂ ਦੇ ਮੁਤਾਬਕ, ਉਪਦੇਸ਼ ਦੇ ਮੁਤਾਬਕ, ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ ਤਹਿਤ ਜਿਹੜਾ ਅੱਜ ਇਹ ਉਪਰਾਲਾ ਕੀਤਾ ਗਿਆ ਸੀਗਾ ਪਿੰਡ ਸਿਰਸੜੀ ਗੁਰਦੁਆਰਾ ਸਿੰਘ ਸਭਾ ਸਿੰਘ ਸਿਰਸੜੀ ਦੇ ਵਿੱਚ। ਤੇ ਅਸੀਂ ਸਾਰੇ ਐਨ ਆਰ ਆਈ ਵੀਰ ਤੇ ਮੱਲੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬੱਚਿਆਂ ਨੂੰ ਕੱਪੜੇ ਜਿਹੜੇ ਸਰਦੀ ਵਾਲੇ ਕੱਪੜੇ, ਠੰਡ ਵਾਲੇ ਕੱਪੜੇ ਲੈ ਕੇ ਦਿੱਤੇ ਨੇ। ਤੇ ਜਿਹੜੀ ਸਾਡੀ ਸ- ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ, ਰਿਪੀਟ ਹਰ ਵਾਰੀ ਕਰਦਾ ਹੁੰਦਾ ਕਿ ਵੱਧ ਤੋਂ ਵੱਧ ਜਿਹੜਾ ਇਹ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਸਾਡਾ ਜਿਹੜਾ ਮੇਨ ਮਕਸਦ ਆ, ਮੇਨ ਲਕਸ਼ ਆ ਕਿ ਜਿਹੜਾ ਵਿਧਵਾ ਭੈਣਾਂ ਤੱਕ ਘਰ ਦਾ ਰਾਸ਼ਨ ਪਹੁੰਚਾਉਣ ਦਾ ਔਰ ਲੋੜਵੰਦ ਪਰਿਵਾਰਾਂ ਨੂੰ ਘਰ ਦਾ ਰਾਸ਼ਨ ਪਰੋਂ- ਪਹੁੰਚਾਉਣ ਦਾ, ਔਰ ਜਿੰਨੀ ਵੀ ਹੋ ਸਕੇ ਅਸੀਂ ਹੋਰ ਵੀ ਜਿਹੜਾ ਉਹ ਮਦਦ ਵੀ ਕਰ ਰਹੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਜਿੰਨੀ ਜਿਹੜੀ ਜ਼ਿਆਦਾ ਵੀਡੀਓ ਸ਼ੇਅਰ ਕਰਦੇ ਆ, ਓਨਾ ਜ਼ਿਆਦਾ ਹੀ ਉਹ ਲੋੜਵੰਦ ਪਰਿਵਾਰਾਂ ਤੱਕ ਪਹੁੰਚਦੀ ਆ ਔਰ ਸਾਡੇ ਨਾਲ ਡੋਨਰ ਵੀ ਜੁੜਦੇ ਨੇ, ਜਿਹੜੇ ਦਾਨੀ ਸੱਜਣ ਆ ਉਹ ਵੀ ਜੁੜਦੇ ਨੇ ਤੇ ਜਿਹੜੇ ਲੋੜਵੰਦ ਪਰਿਵਾਰ ਆ ਉਹ ਵੀ ਜੁੜਦੇ ਨੇ। ਇੰਨੀਆਂ ਬੇਨਤੀਆਂ ਜਿਹੜੀਆਂ ਉਹ ਮਨਜ਼ੂਰ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਜੋ ਬੱਚਿਆਂ ਨੂੰ ਸਰਦੀਆਂ ਦੇ ਗਰਮ ਕੱਪੜੇ ਵੰਡੇ ਗਏ ਆ, ਕਲੱਬ ਸੰਗਲਾ ਤੇਰਾਂ ਤੇਰਾਂ, ਜੋ ਕਿ ਪਿਛਲੇ ਦਿਨਾਂ ਤੋਂ ਕਾਫੀ ਸਮੇਂ ਤੋਂ ਹੀ ਭਾਈ ਕੁਲਦੀਪ ਕੁਮਾਰ ਸੰਗਲਾ ਜੋ ਲਗਾਤਾਰ ਹੀ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਬੱਚਿਆਂ ਦੇ ਸਿਰ ਤੋਂ ਪਿਓ ਦੇ ਸਾਏ ਚਲੇ ਜਾਂਦੇ ਹਨ, ਜ਼ਿਆਦਾਤਰ ਉਹਨਾਂ ਪਰਿਵਾਰਾਂ ਦੇ ਨਾਲ ਇਹ ਜੁੜਿਆ ਹੋਇਆ ਵਾ। ਤੇ ਪਿਓ ਦੇ ਜਾਣ ਤੋਂ ਪਿੱਛੇ ਪਰਿਵਾਰਾਂ ਨੂੰ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਮਾਪਿਆਂ ਵਾਸਤੇ। ਤੇ ਇਹਨਾਂ ਨੇ ਇੱਕ ਉਪਰਾਲਾ ਕੀਤਾ ਹੋਇਆ ਜਿਹਦੇ ਵਿੱਚ ਐਨ ਆਰ ਆਈ ਵੀਰ ਬਹੁਤ ਕਾਫੀ ਨਾਲ ਜੁੜੇ ਹੋਏ ਹਨ। ਹੋਰ ਵੀ ਸਾਡੇ ਪਿੰਡਾਂ ਦੇ ਸੱਜਣ ਵੀਰ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਸਫਲਾ ਕਰਦਿਆਂ ਹੋਇਆਂ ਦਸਵੰਧ ਕੱਢ ਕੇ ਨਾਲ ਯੋਗਦਾਨ ਪਾ ਰਹੇ ਹਨ। ਤੇ ਅੱਜ ਗੁਰਦੁਆਰਾ ਸਿੰਘ ਸਭਾ ਜੋ ਪਿੰਡ ਸਿਰਸੜੀ ਜ਼ਿਲ੍ਹਾ ਮੋਗਾ ਦੇ ਵਿੱਚ ਜਥੇਦਾਰ ਸਵਰਗਵਾਸੀ ਸੋਹਣ ਸਿੰਘ ਮੱਲੀ ਤੇ ਇਹਨਾਂ ਦੇ ਧਰਮ ਪਤਨੀ ਮਾਤਾ ਜੋਗਿੰਦਰ ਕੌਰ ਮੱਲੀ ਆਸਟ੍ਰੇਲੀਆ ਨਿਵਾਸੀ, ਇਹਨਾਂ ਦੇ ਸਮੂਹ ਮੱਲੀ ਪਰਿਵਾਰਾਂ ਦੇ ਵੱਲੋਂ ਅੱਜ ਇਹ ਇੱਕ ਸੇਵਾ ਕੀਤੀ ਗਈ। ਛੋਟੇ ਬੱਚਿਆਂ ਨੂੰ ਜੋ ਸਰਦੀਆਂ ਦੇ ਕੱਪੜੇ ਵੰਡੇ ਗਏ ਹਨ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ, ਜਿਹੜਾ ਵੀ ਕੋਈ ਵੀਰ ਭਰਾ ਦੇਖਦਾ ਵੀਡੀਓ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ। ਆਪਾਂ ਵੱਡੇ ਵੱਡੇ ਲੰਗਰ ਲਾਉਣੇ ਆ, ਉਹ ਵੀ ਲਾਉਣੇ ਚਾਹੀਦੇ ਨੇ, ਪਰ ਜਿੱਥੇ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੈ, ਜਿਹੜੇ ਕਿਸੇ ਗਰੀਬ ਦੇ ਤਨ ਨੂੰ ਢੱਕਣਾ ਹੈ ਜਾਂ ਕਿਸੇ ਗਰੀਬ ਦੇ ਘਰ ਰੋਟੀ ਪੱਕਦੀ ਕਰਨੀ ਹੈ, ਇਹ ਵੀ ਬਹੁਤ ਵੱਡੀ ਜ਼ਰੂਰੀ ਉਪਰਾਲਾ ਹੈ। ਇਹ ਪਿੰਡਾਂ ਦੇ ਵਿੱਚ ਜਿਹੜੇ ਭਾਈ ਐਨ ਆਰ ਆਈ ਵੀਰ ਨੇ ਜਾਂ ਹੋਰ ਵੀ ਸੱਜਣ ਮਿੱਤਰ ਜਿਹੜੇ ਚੰਗੇ ਕਮਾਈ ਦਾ ਸਾਧਨ ਜਿਨ੍ਹਾਂ ਕੋਲ, ਉਹਨਾਂ ਨੂੰ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਆ ਭਾਈ ਕੁਲਦੀਪ ਕੁਮਾਰ, ਜਸਵਿੰਦਰ ਸਿੰਘ ਜੱਸਾ ਤੇ ਹੋਰ ਵੀ ਸਾਡੇ ਸਤਿਕਾਰਯੋਗ ਪਿਤਾ ਜੀ ਸ਼ਬੇਗ ਸਿੰਘ। ਸੋ ਜਿੰਨੇ ਵੀ ਸੱਜਣ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਾਸ ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਭਾਈ ਤਰਸੇਮ ਸਿੰਘ ਖਾਲਸਾ, ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਕਰਦਾ ਮਹਾਰਾਜ ਪ੍ਰਮਾਤਮਾ ਅੱਗੇ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੁਗਣੀ ਤਰੱਕੀ ਬਖਸ਼ਣ। ਜਿਨ੍ਹਾਂ ਵੀਰਾਂ ਨੇ ਸੇਵਾ ਕੀਤੀ ਹੈ, ਸਤਿਗੁਰੂ ਜੀ ਉਹਨਾਂ ਦੀ ਸੇਵਾ ਸਫਲੀ ਕਰਨ, ਉਹਨਾਂ ਦੇ ਸਤਿਗੁਰੂ ਜੀ ਕਮਾਈਆਂ ਵਿੱਚ ਵਾਧੇ ਬਰਕਤਾਂ ਪਾਉਣ, ਦਿਨ ਦੁੱਗਣੀ ਰਾਤ ਚੁਗਣੀ ਤਰੱਕੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦ।